ਸੀਐਮ ਮਾਨ ਦੀਆਂ ਵੱਖ-ਵੱਖ ਯੂਨੀਅਨਾਂ ਨਾਲ ਮੀਟਿੰਗਾਂ ਮੁਲਤਵੀ ਹੋਣ ਕਾਰਨ ਮੁਲਾਜ਼ਮ ਵਰਗ ਦੇ ਵਿੱਚ ਭੁਚਾਲ ਆ ਜਿਹੜਾ ਉਹ ਆਇਆ ਹੋਇਆ। ਤਾਂ ਸੀਐਮ ਮਾਨ ਨਾਲ ਬਾਈ ਅਗਸਤ ਨੂੰ ਹੋਣ ਵਾਲੀਆਂ ਮੀਟਿੰਗਾਂ ਤੇ ਵੀ ਕਈ ਸ਼ੰਕੇ ਨੇ ਜਿਹੜੇ ਉਹ ਪੈਦਾ ਹੋਏ ਨੇ। ਮੁਲਾਜ਼ਮ ਫਰੰਟ ਤੇ ਠੇਕਾ ਮੁਲਾਜ਼ਮਾਂ ਸਮੇਤ ਹੋਰ ਯੂਨੀਅਨਾਂ ਨੇ ਸੜਕ ਦੇ ਉੱਪਰ ਨਿਕਲਣ ਦਾ ਐਲਾਨ ਆ ਜਿਹੜਾ ਉਹ ਕਰ ਦਿੱਤਾ। ਤਾਂ ਇਸੇ ਵਿਸ਼ੇ ਬਾਬਤ ਹੋਰ ਜਾਣਕਾਰੀ ਦੇ ਲਈ ਸਾਡੇ ਨਾਲ ਦਾ ਸਮਰ ਨਿਊਜ਼ ਦੇ ਪੋਲੀਟੀਕਲ ਐਡੀਟਰ ਦਾ ਤਰਲੋਚਨ ਜੀ ਜੁੜੇ ਨੇ। ਤਾਂ ਤਰਲੋਚਨ ਜੀ, ਮੁਲਾਜ਼ਮ ਸਾਂਝਾ ਫਰੰਟ ਦੀ ਮੀਟਿੰਗ ਮੁਲਤਵੀ ਹੋਣ ਨਾਲ ਰੋਸ ਪੈਦਾ ਹੋਇਆ।
ਬਿਲਕੁਲ, ਮੁਲਾਜ਼ਮ ਸਾਂਝਾ ਫਰੰਟ ਜਿਹੜਾ, ਜਿਹਦੇ ਵਿੱਚ ਪੈਨਸ਼ਨਰ ਵੀ ਸ਼ਾਮਲ ਨੇ, ਉਹਨਾਂ ਨੇ ਇਸ ਰੋਸ ਵਜੋਂ ਇੱਕ ਵੱਡਾ ਸੰਘਰਸ਼ ਜਿਹੜਾ ਵਿੱਢਣ ਦਾ ਐਲਾਨ ਕਰ ਦਿੱਤਾ ਜਿਹਦੇ ਤਹਿਤ ਮੁਲਾਜ਼ਮ ਪੈਨਸ਼ਨਰ ਸਾਂਝਾ ਫਰੰਟ ਨੇ ਪੰਜ ਤੇ ਛੇ ਅਗਸਤ ਨੂੰ ਪੰਜਾਬ ਭਰ ਵਿੱਚ ਪ੍ਰਦਰਸ਼ਨ ਕਰਨ ਤੇ ਲਾਰਿਆਂ ਦੀ ਪੰਡ ਜਿਹੜੀ ਹੈ ਉਹਨੂੰ ਫੂਕਣ ਦਾ ਜਿਹੜਾ ਆ ਐਲਾਨ ਕੀਤਾ।
ਜੀ,
ਔਰ ਅਗਲਾ ਐਲਾਨ ਇਹ ਕਰ ਦਿੱਤਾ ਵੀ ਦਸ ਅਗਸਤ ਨੂੰ ਲੁਧਿਆਣੇ ਹੰਗਾਮੀ ਮੀਟਿੰਗ ਫਰੰਟ ਦੀ ਸੱਦ ਕੇ ਤੇ ਅਗਲੇ ਸੰਘਰਸ਼ ਦਾ ਐਲਾਨ ਕਰ ਦਿੱਤਾ ਜਾਊਗਾ ਔਰ ਇਸ ਮੌਕੇ ਜਿਹੜੇ ਸੰਘਰਸ਼ ਕਮੇਟੀ ਦੇ ਫਰੰਟ ਦੇ ਜਿਹੜੇ ਕਨਵੀਨਰ ਨੇ ਸਤੀਸ਼ ਰਾਣਾ, ਰਣਜੀਤ ਰਾਣਵਾ, ਜਰਮਨਜੀਤ ਸਿੰਘ, ਕਰਮ ਸਿੰਘ ਧਨੋਆ, ਇਸੇ ਤਰ੍ਹਾਂ ਰਵਿੰਦਰਪਾਲ ਮੋਲੋਵਾਲੀ, ਭਜਨ ਸਿੰਘ ਗਿੱਲ, ਰਤਨ ਸਿੰਘ, ਬਾਜ ਸਿੰਘ ਖਹਿਰਾ, ਐਨ ਕੇ ਕਲਸੀ, ਜਸਵੀਰ ਤਲਵਾੜਾ, ਰਾਧੇ ਸ਼ਿਆਮ ਤੇ ਕਰਮਜੀਤ ਬੀਲਾ, ਇਹਨਾਂ ਨੇ ਇੱਕ ਬੜਾ ਸਖਤ ਬਿਆਨ ਜਾਰੀ ਕੀਤਾ ਜਿਹਦੇ ਵਿੱਚ ਇਹ ਗੱਲ ਕਹੀ ਹੈ ਵੀ ਵਾਰ-ਵਾਰ ਉਹਨਾਂ ਨਾਲ ਮੀਟਿੰਗਾਂ ਤੈਅ ਕਰਕੇ ਮੁਲਤਵੀ ਕੀਤੀਆਂ ਜਾ ਰਹੀਆਂ ਨੇ ਜਿਹਦੇ ਵਿੱਚ ਦੱਸਿਆ ਗਿਆ ਵੀ ਛੇ ਜੁਲਾਈ ਨੂੰ ਸਾਂਝੇ ਫਰੰਟ ਨੇ ਜਲੰਧਰ ਪੱਛਮੀ 'ਚ ਪ੍ਰਦਰਸ਼ਨ ਕਰਨਾ ਸੀ, ਪਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇੱਕ ਜੁਲਾਈ ਨੂੰ ਫਗਵਾੜੇ ਉਹਨਾਂ ਦੀ ਮੀਟਿੰਗ ਸੱਦ ਲਈ ਔਰ ਮੀਟਿੰਗ ਵਿੱਚ ਬੜੀਆਂ ਖੁੱਲੀਆਂ ਗੱਲਾਂ ਕਰਕੇ ਵਾਅਦਾ ਕੀਤਾ ਵੀ ਪੱਚੀ ਜੁਲਾਈ ਨੂੰ ਚੰਡੀਗੜ੍ਹ ਮੀਟਿੰਗ ਕਰਕੇ ਤੇ ਸਾਰੇ ਮਸਲੇ ਹੱਲ ਕਰ ਦਿੱਤੇ ਜਾਣਗੇ, ਪਰ ਪੱਚੀ ਜੁਲਾਈ ਦੀ ਮੀਟਿੰਗ ਮੁਲਤਵੀ ਕਰਕੇ ਦੋ ਅਗਸਤ ਕਰ ਦਿੱਤੀ ਤੇ ਫਿਰ ਹੁਣ ਦੋ ਅਗਸਤ ਦੀ ਮੀਟਿੰਗ ਵੀ ਮੁਲਤਵੀ ਕਰਕੇ ਬਾਈ ਅਗਸਤ ਕਰ ਦਿੱਤੀ, ਜਿਹਦੇ ਤੋਂ ਸਾਫ਼ ਨਜ਼ਰ ਆਉਂਦਾ ਹੈ ਇਹ ਲੀਡਰਾਂ ਨੇ ਦੋਸ਼ ਲਾਇਆ ਵੀ ਸੱਤ ਲੱਖ ਮੁਲਾਜ਼ਮਾਂ ਤੇ ਪੈਨਸ਼ਨਰਾਂ ਦਾ ਸਰਕਾਰ ਦੇ ਕੋਲ ਕੋਈ ਏਜੰਡਾ ਨਹੀਂਗਾ।
ਜੀ। ਜੀ।
ਔਰ ਨਾਲ ਦੀ ਨਾਲ ਉਹਨਾਂ ਨੇ ਰੋਸ ਵੀ ਪ੍ਰਗਟ ਕੀਤਾ ਵੀ ਜਿਹੜੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਨੀਤੀ ਹੈ ਇਹ ਪੂਰੀ ਤਰ੍ਹਾਂ ਘਾਤਕ ਹੈ, ਇਹਦੇ ਵਿੱਚੋਂ ਮੁਲਾਜ਼ਮਾਂ ਦੇ ਪੱਲੇ ਕੱਖ ਵੀ ਨਹੀਂ ਪੈਂਦਾ। ਔਰ ਨਾਲ ਦੀ ਨਾਲ ਜਿਹੜੀ ਉਹਨਾਂ ਨੇ ਗੱਲ ਕਹੀ ਹੈ ਵੀ ਜਿਹੜੇ ਆਊਟਸੋਰਸ ਤੇ ਕੇਂਦਰੀ ਸਕੀਮਾਂ ਅਧੀਨ ਕੰਮ ਕਰਦੇ ਮੁਲਾਜ਼ਮ ਨੇ ਪੂਰੀ ਤਰ੍ਹਾਂ ਲਵਾਰਸ ਹੋ ਚੁੱਕੇ ਨੇ ਔਰ ਉਹਨਾਂ ਨੂੰ ਰੈਗੂਲਰ ਕਰਨ ਲਈ ਕਿਸੇ ਤਰ੍ਹਾਂ ਦੀ ਕੋਈ ਨੀਤੀ ਨਹੀਂ ਬਣਾਈ ਗਈ, ਨਾ ਵੀ ਨਾ ਹੀ ਉਹਨਾਂ ਨੂੰ ਕਿਸੇ ਤਰ੍ਹਾਂ ਕਿਸੇ ਏਜੰਡੇ 'ਚ ਲਿਆ ਜਾ ਰਿਹਾ। ਔਰ ਨਾਲ ਇਹ ਵੀ ਦੋਸ਼ ਲਾਇਆ ਵੀ mid day meal cook worker, anganwadi worker, helper, ਇਹਨਾਂ ਦੇ ਭੱਤੇ ਦੁੱਗਣੇ ਕਰਨ ਦਾ ਵਾਅਦਾ ਕੀਤਾ ਸੀ ਸਰਕਾਰ ਨੇ, ਪਰ ਫਿਲਹਾਲ ਉਹਨਾਂ ਦੇ ਪੱਲੇ ਕੁਝ ਨਹੀਂ ਪਾਇਆ।
ਔਰ ਨਾਲ ਦੀ ਨਾਲ ਪੁਰਾਣੀ ਪੈਨਸ਼ਨ ਬਹਾਲ ਕਰਨ ਦੇ ਵਾਅਦੇ ਤੋਂ ਵੀ ਸਰਕਾਰ ਉੱਪਰ ਦੋਸ਼ ਲਾਇਆ ਵੀ ਹਾਲੇ ਤੱਕ ਸਰਕਾਰ ਪੂਰੀ ਨਹੀਂ ਉਤਰੀ, ਔਰ ਪੈਨਸ਼ਨਰਾਂ ਨੂੰ ਦੋ ਪੁਆਇੰਟ ਉਨਾਹਠ ਅੰਕ ਨਾਲ ਪੈਨਸ਼ਨ ਸੋਧਣ ਬਾਰੇ ਵੀ ਸਰਕਾਰ ਖਾਮੋਸ਼ ਹੈ। ਔਰ ਇੱਕ ਵੱਡਾ ਗੰਭੀਰ ਚਿੰਤਾ ਜ਼ਾਹਰ ਕੀਤੀ ਹੈ ਵੀ ਪੰਜਾਬ ਸਰਕਾਰ ਵੱਲੋਂ ਤਿੰਨ ਡੀਏ ਦੀਆਂ ਕਿਸ਼ਤਾਂ ਜੋ ਬਾਰਾਂ ਫੀਸਦ ਬਣਦੀਆਂ ਉਹ ਮੁਲਾਜ਼ਮਾਂ ਦੀਆਂ ਰੋਕੀਆਂ ਨੇ, ਜਿਹਦੇ ਤੋਂ ਉਹਨਾਂ ਨੇ ਖਦਸ਼ਾ ਜ਼ਾਹਰ ਕੀਤਾ ਵੀ ਪੰਜਾਬ ਸਰਕਾਰ ਕਿਸੇ ਨਾ ਕਿਸੇ ਰੂਪ ਵਿੱਚ ਡੀਏ ਨੂੰ ਕੇਂਦਰ ਨਾਲੋਂ ਡੀ ਲਿੰਕ ਕਰਨ ਦੇ ਰਾਹ ਪਈ ਜਾਪਦੀ ਹੈ। ਔਰ ਇਸੇ ਤਰ੍ਹਾਂ ਸਮੁੱਚੀ ਲੀਡਰਸ਼ਿਪ ਨੇ ਇਹ ਗੱਲ ਕਹੀ ਵੀ ਜਿਹੜਾ ਉਹਨਾਂ ਦਾ ਸਾਢੇ ਪੰਜ ਸਾਲ ਦਾ ਏਰੀਅਰ ਹੈ ਛੇਵੇਂ ਤਨਖਾਹ ਕਮਿਸ਼ਨ ਦਾ, ਉਹਦੇ ਬਾਰੇ ਸਰਕਾਰ ਕੁਛ ਬੋਲ ਨਹੀਂ ਰਹੀ ਔਰ ਤਨਖਾਹ ਕਮਿਸ਼ਨ ਦੀ ਦੂਸਰੀ ਰਿਪੋਰਟ ਵੀ ਠੰਡੇ ਬਸਤੇ 'ਚ ਪਾਤੀ ਹੈ। ਔਰ ਨਾਲ ਦੀ ਨਾਲ ਇਹ ਵੀ ਗੱਲ ਕੀਤੀ ਹੈ ਵੀ ਜਿਹੜੇ ਰੈਗੂਲਰ ਭਰਤੀ ਕੀਤੀ ਜਾਂਦੀ ਹੈ ਉਹਨਾਂ ਦਾ ਸ਼ੋਸ਼ਣ ਕੀਤਾ ਜਾਂਦਾ, ਪਹਿਲੇ ਤਿੰਨ ਸਾਲ ਪ੍ਰੋਬੇਸ਼ਨ ਪੀਰੀਅਡ 'ਚ ਉਹਨਾਂ ਨੂੰ ਕੇਵਲ ਮੁੱਢਲੀ ਤਨਖਾਹ ਦਿੱਤੀ ਜਾਂਦੀ ਹੈ। ਉਹ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਮੁਲਾਜ਼ਮਾਂ ਨੂੰ ਬਿਨਾਂ ਕਿਸੇ ਗੁਨਾਹ ਤੇ ਸਜ਼ਾ ਦਿੱਤੀ ਜਾ ਰਹੀ ਹੈ। ਉਹਨਾਂ ਤੇ ਪੰਜਾਬ ਸਕੇਲਾਂ ਦੀ ਥਾਂ ਤੇ ਕੇਂਦਰੀ ਤਨਖਾਹ ਕਮਿਸ਼ਨ ਥੋਪ ਦਿੱਤਾ, ਜਿਸ ਕਰਕੇ ਜਿਹੜਾ ਸਾਂਝਾ ਫਰੰਟ ਹੈ ਉਹਨੇ ਹੁਣ ਸੜਕਾਂ ਤੇ ਨਿਕਲਣ ਦਾ ਫੈਸਲਾ ਕੀਤਾ ਹੈ।
ਜੀ, ਤਾਂ ਸਰ ਜਿਹੜੀਆਂ ਸੀਐਮ ਮਾਨ ਨਾਲ ਨਵੀਆਂ ਮੀਟਿੰਗਾਂ ਤੈਅ ਹੋਈਆਂ ਨੇ, ਕੀ ਉਹਦੇ ਨਾਲ ਕਈ ਸ਼ੰਕੇ ਪੈਦਾ ਹੋਏ ਨੇ?
ਬਿਲਕੁਲ, ਮੁਲਾਜ਼ਮ ਪੈਨਸ਼ਨਰ ਸਾਂਝਾ ਫਰੰਟ ਨੇ ਇੱਕ ਹੰਗਾਮੀ ਪੱਤਰ ਜਿਹੜਾ ਮੁੱਖ ਮੰਤਰੀ ਨੂੰ ਲਿਖਿਆ, ਜਿਹਦੇ ਵਿੱਚ ਇਹ ਗੱਲ ਕੀਤੀ ਗਈ ਹੈ ਵੀ ਜਿਹੜੀ ਬਾਈ ਅਗਸਤ ਨੂੰ ਵੀ ਮੀਟਿੰਗ ਦਿੱਤੀ ਹੈ ਉਹਦੇ ਉੱਪਰ ਵੀ ਉਹਨਾਂ ਨੂੰ ਵੱਡੇ ਸ਼ੰਕੇ ਨੇ, ਕਿਉਂਕਿ ਬਾਈ ਅਗਸਤ ਨੂੰ ਜਿਹੜੀ ਮੀਟਿੰਗ ਦਿੱਤੀ ਗਈ ਹੈ ਫਰੰਟ ਨੂੰ ਸਾਢੇ ਬਾਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਦਾ ਜਿਹੜਾ ਉਹ ਸਮਾਂ ਦਿੱਤਾ ਗਿਆ, ਕਿਉਂਕਿ ਇਸ ਇਸੇ ਦੌਰਾਨ ਬਾਈ ਅਗਸਤ ਨੂੰ ਹੀ ਸਰਕਾਰ ਨੇ, ਮੁੱਖ ਮੰਤਰੀ ਨੇ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਨਾਲ ਬਾਰਾਂ ਵਜੇ ਮੀਟਿੰਗ ਰੱਖੀ ਹੈ ਔਰ ਸੀਪੀਐਫ ਕਰਮਚਾਰੀ ਯੂਨੀਅਨ ਨਾਲ ਇੱਕ ਵਜੇ ਮੀਟਿੰਗ ਰੱਖੀ ਹੈ ਔਰ ਫਰੰਟ ਨੂੰ ਸਾਢੇ ਬਾਰਾਂ ਵਜੇ ਦਾ ਸਮਾਂ ਦਿੱਤਾ, ਜਿਹਦੇ ਤੋਂ ਬੜਾ ਸਪਸ਼ਟ ਹੈ ਵੀ ਫਰੰਟ ਨੂੰ ਕੇਵਲ ਬਾਰਾਂ ਸਾਢੇ ਬਾਰਾਂ ਤੋਂ ਲੈ ਕੇ ਇੱਕ ਵਜੇ ਤੱਕ ਹੀ ਮੀਟਿੰਗ ਦਾ ਸਮਾਂ ਦਿੱਤਾ ਗਿਆ, ਅੱਧਾ ਘੰਟਾ। ਔਰ ਸਤੀਸ਼ ਰਾਣਾ ਜਿਹੜੇ ਕਨਵੀਨਰ ਨੇ, ਉਹਨਾਂ ਨੇ ਜਿਹੜਾ ਮੁੱਖ ਮੰਤਰੀ ਨੂੰ ਪੱਤਰ ਲਿਖਿਆ ਉਹਦੇ ਵਿੱਚ ਫਿਰ ਮੁੱਖ ਮੰਤਰੀ ਔਰ ਮੁੱਖ ਮੰਤਰੀ ਦਫ਼ਤਰ ਦੇ ਅਧਿਕਾਰੀਆਂ ਨੂੰ ਇਹ ਜਾਣਕਾਰੀ ਦਿੱਤੀ ਹੈ ਵੀ ਜਿਹੜਾ ਮੁਲਾਜ਼ਮ ਪੈਨਸ਼ਨ ਸਾਂਝਾ ਫਰੰਟ ਹੈ ਇਹ ਪੰਜਾਬ ਦੀਆਂ ਸਮੂਹ ਮੁਲਾਜ਼ਮ ਫੈਡਰੇਸ਼ਨਾਂ ਜਥੇਬੰਦੀਆਂ ਦਾ ਇੱਕ ਸਾਂਝਾ ਪਲੇਟਫਾਰਮ ਹੈ ਔਰ ਇਹ ਜਿਹੜਾ ਸਾਂਝਾ ਪਲੇਟਫਾਰਮ ਹੈ ਜਦੋਂ ਮੁੱਖ ਮੰਤਰੀ ਨਾਲ ਮੀਟਿੰਗ ਹੋਏਗੀ ਤੇ ਇਸ ਫਰੰਟ ਵੱਲੋਂ ਸਮੂਹ ਸੱਤ ਲੱਖ ਮੁਲਾਜ਼ਮਾਂ ਤੇ ਪੈਨਸ਼ਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹਦੇ ਬਾਰੇ ਚਰਚਾ ਕਰਨੀ ਹੈ, ਤੇ ਜੇ ਮੀਟਿੰਗ ਅੱਧਾ ਘੰਟਾ ਹੀ ਹੋਊਗੀ ਤਾਂ ਫਿਰ ਬੜਾ ਸਾਫ਼ ਨਜ਼ਰ ਆਉਂਦਾ ਵੀ ਮੰਗਾਂ ਉੱਪਰ ਚਰਚਾ ਨਹੀਂ ਕੀਤੀ ਜਾ ਸਕਦੀ, ਜਿਸ ਕਰਕੇ ਉਹਨਾਂ ਨੇ ਮੰਗ ਕੀਤੀ ਹੈ ਵੀ ਉਹਨਾਂ ਨੂੰ ਜਿਵੇਂ ਇੱਕ ਜੁਲਾਈ ਨੂੰ ਫਗਵਾੜੇ ਮੀਟਿੰਗ ਦੌਰਾਨ ਸੀਐਮ ਨੇ ਭਰੋਸਾ ਦਿੱਤਾ ਸੀ ਵੀ ਚੰਡੀਗੜ੍ਹ ਵਿੱਚ ਖੁੱਲ੍ਹਾ ਸਮਾਂ ਲੈ ਕੇ ਮੀਟਿੰਗ ਕੀਤੀ ਜਾਊਗੀ ਔਰ ਹਰੇਕ ਮੰਗ ਉੱਪਰ ਪੂਰੀ ਚਰਚਾ ਕੀਤੀ ਜਾਊਗੀ, ਜਿਹਨੂੰ ਮੁੱਖ ਰੱਖਦਿਆਂ ਸਤੀਸ਼ ਰਾਣੇ ਨੇ ਮੰਗ ਕੀਤੀ ਹੈ ਵੀ ਮੀਟਿੰਗ ਦਾ ਸਮਾਂ ਉਹਨਾਂ ਨੂੰ ਖੁੱਲ੍ਹਾ ਦਿੱਤਾ ਜਾਵੇ।
ਜੀ। ਜੀ, ਤਾਂ ਤਰਲੋਚਨ ਜੀ, ਹੋਰ ਕਿਹੜੀਆਂ ਜਥੇਬੰਦੀਆਂ ਨੇ ਸੜਕ ਤੇ ਨਿਕਲਣ ਦਾ ਐਲਾਨ ਕੀਤਾ?
ਦੇਖੋ, ਇਸੇ ਤਰ੍ਹਾਂ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਹੈ, ਇਹਨਾਂ ਦੇ ਲੀਡਰ ਨੇ ਵਰਿੰਦਰ ਸਿੰਘ ਮੋਮੀ, ਬਲਿਹਾਰ ਸਿੰਘ, ਜਗਰੂਪ ਲਹਿਰਾ, ਇਸੇ ਤਰ੍ਹਾਂ ਗੁਰਵਿੰਦਰ ਪੰਨੂ, ਸ਼ੇਰ ਸਿੰਘ ਖੰਨਾ ਤੇ ਜਸਪ੍ਰੀਤ ਗਗਨ।
ਜੀ।
ਉਹਨਾਂ ਨੇ ਵੀ ਦੋਸ਼ ਲਾਇਆ।
चंडीगढ़ वासियों के लिए खुशखबरी, आपका पसंदीदा ज्वेलरी ब्रांड कल्याण ज्वेलर्स अब आपके शहर।
ਆਪਣਾ ਵਿਥਿਆ ਦੱਸੀ ਹੈ ਕਿ ਪੰਜ ਜੁਲਾਈ ਨੂੰ ਉਹਨਾਂ ਨੇ ਜਲੰਧਰ ਪੱਛਮੀ ਜਿਮਨੀ ਚੋਣ 'ਚ ਪ੍ਰੋਟੈਸਟ ਕਰਨ ਦਾ ਫੈਸਲਾ ਕੀਤਾ ਸੀ, ਪਰ ਸੀਐਮ ਭਗਵੰਤ ਮਾਨ ਨੇ ਇੱਕ ਜੁਲਾਈ ਨੂੰ ਉਹਨਾਂ ਨਾਲ ਮੀਟਿੰਗ ਕਰਕੇ ਵਾਅਦਾ ਕੀਤਾ ਸੀ ਵੀ ਚੋਣ ਤੋਂ ਬਾਅਦ ਵੀਹ ਜੁਲਾਈ ਨੂੰ ਚੰਡੀਗੜ੍ਹ ਮੀਟਿੰਗ ਕੀਤੀ ਜਾਵੇਗੀ, ਪਰ ਵੀਹ ਜੁਲਾਈ ਨੂੰ ਮੀਟਿੰਗ ਨਹੀਂ ਹੋਈ।
ਜੀ।
ਫਿਰ ਉਹਨਾਂ ਨੂੰ ਚੌਵੀ ਜੁਲਾਈ ਦਾ ਸਮਾਂ ਦਿੱਤਾ ਔਰ ਚੌਵੀ ਜੁਲਾਈ ਨੂੰ ਵੀ ਮੀਟਿੰਗ ਮੁਲਤਵੀ ਕਰ ਦਿੱਤੀ ਔਰ ਦੋ ਅਗਸਤ ਦਾ ਸਮਾਂ ਦਿੱਤਾ, ਪਰ ਦੋ ਅਗਸਤ ਨੂੰ ਵੀ ਮੀਟਿੰਗ ਪੋਸਟਪੋਨ ਕਰਕੇ ਹੁਣ ਬਾਈ ਅਗਸਤ ਰੱਖ ਦਿੱਤੀ ਹੈ।
ਜੀ।
ਜਿਹਨੂੰ ਜਿਹਦੇ ਰੋਸ ਵਜੋਂ ਇਸ ਸੰਘਰਸ਼ ਮੋਰਚੇ ਨੇ ਅੱਠ, ਨੌ ਤੇ ਦਸ ਅਗਸਤ ਨੂੰ ਜਲੰਧਰ ਵਿੱਚ ਜ਼ੋਨਲ ਕਨਵੈਨਸ਼ਨਾਂ ਕਰਨ ਦਾ ਐਲਾਨ ਕਰ ਦਿੱਤਾ ਔਰ ਨਾਲ ਹੀ ਇਹ ਧਮਕੀ ਦੇ ਦਿੱਤੀ ਵੀ ਇਹ ਕਨਵੈਨਸ਼ਨਾਂ ਵਿੱਚ ਉਹ ਰਣਨੀਤੀ ਬਣਾਉਣਗੇ ਵੀ ਅਗਲਾ ਸੰਘਰਸ਼ ਕਿੰਨਾ ਤਿੱਖਾ ਕੀਤਾ ਜਾਵੇ।
ਜੀ। ਜੀ।
ਔਰ ਇਸੇ ਤਰ੍ਹਾਂ ਇੱਕ ਸੀਪੀਐਫ।